ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਬਲੀਦਾਨ ਕਰਨ ਦਾ ਪ੍ਰਤੀਫਲ, ਇਬਰਾਨੀਆਂ ਅਧਿਆਇ ਤੇਰਾਂ ਉਹਦੀ ਪੰਦਰਾਂ ਆਇਤ। ਸੋ ਅਸੀਂ ਉਹਦੇ ਦੁਆਰਾ ਉਸਤਤ ਦਾ ਬਲੀਦਾਨ, ਅਰਥਾਤ ਉਹਨਾਂ ਬੁੱਲ੍ਹਾਂ ਦਾ ਫਲ ਜਿਹੜੇ ਉਹਦੇ ਨਾਮ ਨੂੰ ਮੰਨ ਲੈਂਦੇ ਹਨ, ਪਰਮੇਸ਼ਰ ਦੇ ਅੱਗੇ ਸਦਾ ਚੜ੍ਹਾਇਆ ਕਰੀਏ। ਮੇਰੇ ਪਿਆਰਿਓ, ਜਦੋਂ ਪ੍ਰਭੂ ਯੀਸ਼ੂ ਮਸੀਹ ਲੋਕਾਂ ਵਿੱਚ ਪ੍ਰਚਾਰ ਕਰ ਰਹੇ ਸਨ ਤਾਂ ਉਹਨਾਂ ਨੇ ਇੱਕ ਅਮੀਰ ਆਦਮੀ ਅਤੇ ਗਰੀਬ ਲਾਜ਼ਰ ਦੀ ਉਦਾਹਰਨ ਦਿੱਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਲਾਜ਼ਰ ਨਾਮ ਦਾ ਇੱਕ ਗਰੀਬ ਆਦਮੀ ਜੋ ਜ਼ਖਮਾਂ ਨਾਲ ਭਰਿਆ ਹੋਇਆ ਸੀ, ਇੱਕ ਅਮੀਰ ਆਦਮੀ ਦੀ ਮੇਜ਼ ਤੇ ਛੱਡ ਦਿੱਤਾ ਗਿਆ ਸੀ, ਕਿਉਂਕਿ ਉਹ ਅਮੀਰ ਆਦਮੀ ਦੀ ਮੇਜ਼ ਤੋਂ ਆਪਣਾ ਪੇਟ ਭਰਨਾ ਚਾਹੁੰਦਾ ਸੀ। ਪਰ ਜਦੋਂ ਅਸੀਂ ਬਾਈਬਲ ਦੀ ਅਗਲੀ ਆਇਤ ਨੂੰ ਪੜ੍ਹਦੇ ਹਾਂ ਤਾਂ ਇਹ ਲਿਖਿਆ ਹੈ ਕਿ ਜਦੋਂ ਦੋਵੇਂ ਮਰ ਗਏ ਤਾਂ ਗਰੀਬ ਆਦਮੀ ਨੂੰ ਅਬਰਾਹਮ ਦੀ ਗੋਦ ਵਿੱਚ ਲੈ ਜਾਇਆ ਗਿਆ, ਪਰ ਅਮੀਰ ਆਦਮੀ ਨੂੰ ਨਰਕ ਵਿੱਚ ਲੈ ਜਾਇਆ ਗਿਆ। ਤੁਸੀਂ ਸੋਚਦੇ ਹੋ ਕਿ ਗਰੀਬ ਆਦਮੀ ਸਵਰਗ ਵਿੱਚ ਜਾਵੇਗਾ, ਪਰ ਇਹ ਅਮੀਰ ਜਾਂ ਗਰੀਬ ਦੀ ਗੱਲ ਨਹੀਂ ਹੈ ਕਿ ਅਮੀਰ ਨਰਕ ਵਿੱਚ ਜਾਵੇਗਾ ਅਤੇ ਗਰੀਬ ਸਵਰਗ ਵਿੱਚ ਜਾਵੇਗਾ। ਜਦੋਂ ਅਸੀਂ ਅਯੂਬ ਦੇ ਜੀਵਨ ਵੱਲ ਵੇਖਦੇ ਹਾਂ ਤਾਂ ਅਯੂਬ ਇੱਕ ਧਰਮੀ ਆਦਮੀ ਸੀ ਅਤੇ ਉਹ ਊਜ ਦੇਸ਼ ਦਾ ਸਭ ਤੋਂ ਅਮੀਰ ਆਦਮੀ ਸੀ। ਇਸ ਦਾ ਮਤਲਬ ਇਹ ਨਹੀਂ ਹੈ ਕਿ ਗਰੀਬ ਸਵਰਗ ਜਾਣਗੇ ਅਤੇ ਅਮੀਰ ਨਹੀਂ ਜਾਣਗੇ, ਬਲਕਿ ਪਰਮੇਸ਼ਰ ਦਾ ਮਤਲਬ ਬਹੁਤ ਡੂੰਘਾ ਸੀ, ਕਿਉਂਕਿ ਭਾਵੇਂ ਅਯੂਬ ਅਮੀਰ ਸੀ, ਉਹ ਦੂਜਿਆਂ ਦੀ ਮਦਦ ਵੀ ਕਰਦਾ ਸੀ ਅਤੇ ਹਰ ਰੋਜ਼ ਆਪਣੇ ਬਲੀਦਾਨ ਪਰਮੇਸ਼ਰ ਦੇ ਅੱਗੇ ਲੈ ਕੇ ਜਾਂਦਾ ਸੀ। ਪਰ ਬਾਈਬਲ ਕਹਿੰਦੀ ਹੈ ਕਿ ਪਰਮੇਸ਼ਰ ਦੇ ਇੱਕ ਹੱਥ ਵਿੱਚ ਧਨ ਅਤੇ ਮਹਿਮਾ ਹੈ। ਇਸ ਦਾ ਅਰਥ ਹੈ ਕਿ ਧਨ ਅਤੇ ਮਹਿਮਾ ਪਰਮੇਸ਼ਰ ਦੇ ਵੱਲੋਂ ਹੈ। ਪਰ ਪ੍ਰਭੂ ਯੀਸ਼ੂ ਮਸੀਹ ਕੀ ਕਹਿਣਾ ਚਾਹੁੰਦਾ ਹੈ? ਉਹ ਕਹਿਣਾ ਚਾਹੁੰਦਾ ਹੈ ਕਿ ਤੁਹਾਡੇ ਕੋਲ ਜੋ ਕੁਝ ਹੈ ਉਹ ਪਰਮੇਸ਼ਰ ਨੂੰ ਬਲੀਦਾਨ ਵਜੋਂ ਚੜ੍ਹਾਉਣ ਲਈ ਹੈ। ਯਾਨੀ ਕਿ ਪਰਮੇਸ਼ਰ ਚਾਹੁੰਦਾ ਹੈ ਕਿ ਜੋ ਵੀ ਕੋਈ ਚੰਗੀ ਚੀਜ਼ ਉਸਨੇ ਤੁਹਾਨੂੰ ਦਿੱਤੀ ਹੈ, ਭਾਵੇਂ ਉਹ ਪੈਸਾ ਹੋਵੇ, ਸਿਹਤ ਹੋਵੇ ਜਾਂ ਕੋਈ ਵੀ ਯੋਗਤਾ ਹੋਵੇ, ਇਹ ਸਭ ਪਰਮੇਸ਼ਰ ਲਈ ਹੋਵੇ। ਇਸ ਲਈ ਯਾਦ ਰੱਖੋ, ਜੋ ਚੀਜ਼ਾਂ ਪਰਮੇਸ਼ਰ ਨੇ ਤੁਹਾਨੂੰ ਦਿੱਤੀਆਂ ਹਨ, ਜਦੋਂ ਤੁਸੀਂ ਉਹਨਾਂ ਨੂੰ ਬਲੀਦਾਨ ਕਰਦੇ ਹੋ, ਉਹਨਾਂ ਨੂੰ ਪਰਮੇਸ਼ਰ ਦੀ ਮਹਿਮਾ ਲਈ ਇਸਤੇਮਾਲ ਕਰਦੇ ਹੋ, ਤਾਂ ਪਰਮੇਸ਼ਰ ਤੁਹਾਡੇ ਤੋਂ ਖੁਸ਼ ਹੋਵੇਗਾ ਅਤੇ ਤੁਹਾਨੂੰ ਅਯੂਬ ਦੀ ਤਰ੍ਹਾਂ ਮਹਾਨ ਬਣਾਵੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ।
ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਦੁਆਰਾ ਦਿੱਤੀਆਂ ਗਈਆਂ ਸਾਰੀਆਂ ਚੀਜ਼ਾਂ ਨੂੰ ਤੁਹਾਡੀ ਮਹਿਮਾ ਲਈ ਇਸਤੇਮਾਲ ਕਰਾਂਗਾ। ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।